ਦੇਖਿਆ ਜਾਵੇ, ਸਰਕਾਰ ਤੇ ਗੱਲ ਆਈ ਹੈ ਕਿ N H A I ਦੇ ਪ੍ਰੋਜੈਕਟਾਂ ਨੂੰ ਲੈ ਕੇ, ਪਰ ਜੇ ਮਸਲੇ ਦੀ ਜੜ ਦੇਖੀਏ ਤਾਂ ਉਹ ਹੈਗੀ ਹੈ ਵੀ ਜਿਹੜੀ ਜ਼ਮੀਨ ਐਕਵਾਇਰ ਕਰ ਰਹੀ ਹੈਗੀ N H A I, ਤਾਂ ਉਹਦੇ ਬਹੁਤ ਸਾਰੇ ਮਾਮਲੇ ਤਾਂ ਕੋਰਟਾਂ ਦੇ ਵਿੱਚ ਚੱਲ ਰਹੇ ਨੇ, ਜਾਂ ਫਿਰ ਜੇ ਕਿਹਾ ਜਾਵੇ ਉਹਨਾਂ ਦੇ ਵਿੱਚ ਜਿਹੜੀ ਪੇਮੈਂਟ ਦੇਣ ਨੂੰ ਲੈ ਕੇ ਹੈ ਜ਼ਿਮੀਂਦਾਰਾਂ ਨੂੰ, ਜਾਂ ਕਿਸੇ ਦੀ ਵੀ ਜ਼ਮੀਨ ਆਉਂਦੀ ਹੈ ਜਾਂ ਕਿਸੇ ਦਾ ਕੋਈ ਘਰ ਆ ਰਹੇ ਨੇ, ਤਾਂ ਲੋਕ ਸੰਤੁਸ਼ਟ ਨਹੀਂ ਹੈਗੇ। ਤੁਹਾਨੂੰ ਨਹੀਂ ਲੱਗਦਾ ਵੀ ਉਸ ਮਸਲੇ ਦਾ ਹੱਲ ਕਰਨਾ ਪਹਿਲਾਂ ਜ਼ਰੂਰੀ ਹੈਗਾ?
ਜ਼ਮੀਨ ਐਕਵਾਇਰ ਕਰਨਾ, ਜ਼ਮੀਨ ਦਾ ਅਧਿਗ੍ਰਹਿਣ ਕਰਨਾ, ਇਹ N H A I ਦਾ ਕੰਮ ਨਹੀਂ ਹੈ, ਇਹ ਕੰਮ ਸੂਬਾ ਸਰਕਾਰ ਦਾ ਹੈਗਾ। ਬਾਕੀ ਸੂਬਾ ਸਰਕਾਰਾਂ ਤੋਂ ਕੋਈ ਪ੍ਰੋਬਲਮ ਨਹੀਂ ਆਈ, ਠੀਕ ਹੈ, ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਨਹੀਂ ਆਈ।
ਪਰ ਸਿਆਸੀ ਤੌਰ ਤੇ ਕਿਉਂ ਉਲਝ ਗਿਆ?
ਤੁਹਾਡਾ ਕਹਿਣ ਦਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਹੈਗਾ ਕੰਪਨਸੇਸ਼ਨ ਦਾ ਰੌਲਾ ਹੈ, ਹਰਿਆਣਾ 'ਚ ਕਿਉਂ ਨਹੀਂ ਹੈ? ਠੀਕ ਹੈ, ਜਾਂ ਫਿਰ ਯੂਪੀ 'ਚ ਕਿਉਂ ਨਹੀਂ ਹੈ, ਜਾਂ ਫਿਰ ਕਰਨਾਟਕਾ 'ਚ ਕਿਉਂ ਨਹੀਂ ਹੈ, ਜਾਂ ਕੇਰਲਾ 'ਚ ਕਿਉਂ ਨਹੀਂ ਹੈ, ਵੈਸਟ ਬੰਗਾਲ 'ਚ ਕਿਉਂ ਨਹੀਂ ਹੈ? ਉੱਥੇ ਵੱਡੇ ਵੱਡੇ ਨੈਸ਼ਨਲ ਹਾਈਵੇ ਬਣ ਰਹੇ, ਕਿਉਂ ਨਹੀਂ ਹੈ ਉੱਥੇ? ਇਸ ਲਈ ਨਹੀਂ ਹੈ ਕਿ ਸੂਬਾ ਸਰਕਾਰਾਂ ਦੇ ਜਿਹੜੇ ਅਫਸਰ ਨੇ ਜਾਂ ਮੰਤਰੀ ਨੇ, ਉਹ ਚੀਜ਼ਾਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰਦੇ ਨੇ।
ਗਡਕਰੀ ਹੋਰਾਂ ਨੇ ਕਹਿਤਾ ਵੀ ਅਸੀਂ ਪ੍ਰੋਜੈਕਟ ਬੰਦ ਕਰ ਦਾਂਗੇ। ਤੁਹਾਨੂੰ ਨਹੀਂ ਲੱਗਦਾ ਵੀ ਇਹ 'ਚ ਅ, ਸਿੱਧੇ ਤੌਰ ਤੇ ਕੱਲ ਨੂੰ ਅ, ਲੋਕਾਂ ਦੇ ਮਨਾਂ 'ਚ ਵੀ ਇਸ ਗ- ਗੱਲ ਨੂੰ ਲੈ ਕੇ ਰੋਸ ਜਾਊਗਾ ਵੀ ਮਸਲਾ ਸੁਲਝਾਉਣ ਦੀ ਥਾਵੇਂ ਦੇ ਉੱਤੇ ਤੁਸੀਂ ਬਿਲਕੁਲ ਉਹਨੂੰ ਅ, ਪੈਰ ਪਿੱਛੇ ਖਿੱਚਣਾ ਠੀਕ ਸਮਝਿਆ?
ਮੈਂ ਆਪਣੀ ਗੱਲ ਕਰਾਂ ਪੂਰੀ, ਹੁਣ ਵਿੱਚ ਨਾ ਟੋਕਿਓ।
ਨਹੀਂ, ਤੁਸੀਂ ਗੱਲ ਇਹ ਹੈ ਨਾ ਵੀ ਤੁਸੀਂ ਉਸ ਚੀਜ਼ ਪਾਸੇ ਵੀ ਦੱਸੋ ਨਾ ਜਿਹੜਾ, ਕਿਉਂਕਿ ਮੇਨ ਤਾਂ ਰੌਲਾ ਹੁਣ ਚਿੱਠੀ ਤੇ ਹੈ ਨਾ।
ਆਜੂ ਆਜੂਗਾ ਨਾ, ਉਸ ਤੇ ਵੀ ਆਜੂਗਾ। ਚਾਹੁੰਦੀ ਹੈ ਸੂਬਾ ਸਰਕਾਰ ਦੀ ਇੱਛਾ ਨਹੀਂ ਹੈ ਨੈਸ਼ਨਲ ਹਾਈਵੇ ਤੋਂ ਨਿਕਲੇ, ਤੇ ਠੀਕ ਹੈ, ਅਸੀਂ ਪ੍ਰੋਜੈਕਟ ਫਿਰ ਕੈਂਸਲ ਕਰ ਦਿੰਦੇ ਹਾਂ। ਲਗਾਤਾਰ ਥੋੜੀ ਉਹਨੂੰ ਪੈਂਡਿੰਗ ਰੱਖ ਸਕਦੇ ਹਾਂ। ਆਫਟਰ ਆਲ ਜਿਹੜੀ ਕੰਪਨੀਆਂ ਉੱਥੇ ਕੰਮ ਕਰ ਰਹੀਆਂ ਨੇ, ਜੇ ਉਹਨਾਂ ਦਾ ਕੰਮ ਸਰਕਾਰੀ ਕਾਰਨ ਤੋਂ ਰੁਕਦਾ ਹੈ, ਉਹਨਾਂ ਨੂੰ ਤੁਹਾਨੂੰ ਕੰਪਨਸੇਸ਼ਨ ਦੇਣਾ ਪੈਂਦਾ, ਕੰਪਨੀਆਂ ਨੂੰ ਵੀ ਕਲੌਜ਼ ਹੁੰਦੇ ਨੇ। ਸੂਬਾ ਸਰਕਾਰ ਜਿਹੜੀ ਹੈਗੀ ਹੈ, ਇਹ ਇਹਨਾਂ ਦੀ ਕਿਤੇ ਨਾ ਕਿਤੇ ਢਿੱਲ ਹੈ ਜਾਂ ਇਹਨਾਂ ਦੇ ਅਫਸਰਾਂ ਦੀ ਕਿਤੇ ਗੜਬੜ ਹੈ। ਇਹ ਕਰਦੇ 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 ਅੱਗੇ ਕੰਡੀ ਦੇ ਪਿੰਡ ਆ ਜਾਣਗੇ, ਠੀਕ ਹੈ, ਰੋਪੜ ਆ ਜਾਊਗਾ, ਕਰਦੇ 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 ਗੜ੍ਹ ਸ਼ੰਕਰ ਦੇ ਪਿੰਡ ਆ ਜਾਣਗੇ। ਹੁਣ ਜਿਹੜਾ ਜ਼ਮੀਨ ਦਾ ਰੇਟ ਚੰਡੀਗੜ੍ਹ 'ਚ ਹੈਗਾ ਸਪੋਜ਼ ਦਸ ਕਰੋੜ ਰੁਪਏ ਕਿੱਲਾ, ਠੀਕ ਹੈ, ਉਹ ਜਿਹੜਾ ਗੜ੍ਹਸ਼ੰਕਰ ਜਾਓਗੇ ਉੱਥੇ ਤਾਂ ਇੱਕ ਲੱਖ ਰੁਪਏ ਵੀ ਕਿੱਲਾ ਨਹੀਂ ਰਹਿਣਾ, ਠੀਕ ਹੈ। ਤੇ ਜਿਹੜੇ ਗੜ੍ਹਸ਼ੰਕਰ 'ਚ ਕੀਮਤ ਪੇ ਹੋਣੀ ਹੈ, ਉਸ ਇਲਾਕੇ ਦੇ ਅਨੁਸਾਰ ਹੋਣੀ ਹੈ।
ਸਤਿ ਸ਼੍ਰੀ ਅਕਾਲ। ਪੰਜਾਬ 'ਚ N H A I ਦੇ ਪ੍ਰੋਜੈਕਟਾਂ ਨੂੰ ਲੈ ਕੇ ਨਿਤਿਨ ਗਡਕਰੀ ਦੀ ਜਿਵੇਂ ਚਿੱਠੀ ਆਈ ਤਾਂ ਉਦੋਂ ਬਾਅਦ ਦੇ ਵਿੱਚ ਸਿਆਸੀ ਤੌਰ ਤੇ ਆਪਸੀ ਘਮਾਸਾਨ ਮਚਦਾ ਹੋਇਆ ਨਜ਼ਰ ਆਇਆ, ਪਰ ਫੈਕਚੁਅਲ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਇਹ ਗੱਲ ਕਹਿੰਦੀ ਹੈ ਕਿ ਅਸੀਂ ਪ੍ਰੋਟੈਕਸ਼ਨ ਪੂਰੀ ਦੇ ਰਹੇ ਹਾਂ। ਪਰ ਦੂਜੇ ਪਾਸੇ ਰੌਲਾ ਜਿਹੜਾ ਹੈਗਾ N H A I ਦੀ ਜ਼ਮੀਨ ਨੂੰ ਲੈ ਕੇ, ਉਹ ਇਸ ਕਰਕੇ ਵੀ ਹੈ ਕਿਉਂਕਿ ਰੇਟਾਂ ਦਾ ਡਿਫਰੈਂਸ ਡਿਸਟ੍ਰਿਕਟ ਵਾਈਜ਼ ਬਹੁਤ ਜ਼ਿਆਦਾ ਆ, ਜਿਹਨੂੰ ਲੈ ਕੇ ਲੋਕ ਵਿਰੋਧ ਕਰ ਰਹੇ ਨੇ। ਵਿਨੀਤ ਜੋਸ਼ੀ ਨੇ ਸਾਡੇ ਨਾਲ। ਜੋਸ਼ੀ ਜੀ, ਦੇਖਿਆ ਜਾਵੇ ਸਰਕਾਰ ਤੇ ਗੱਲ ਆਈ ਹੈ ਕਿ N H A I ਦੇ ਪ੍ਰੋਜੈਕਟਾਂ ਨੂੰ ਲੈ ਕੇ, ਪਰ ਜੇ ਮਸਲੇ ਦੀ ਜੜ ਦੇਖੀਏ ਤਾਂ ਉਹ ਹੈਗੀ ਹੈ ਵੀ ਜਿਹੜੀ ਜ਼ਮੀਨ ਐਕਵਾਇਰ ਕਰ ਰਹੀ ਹੈਗੀ N H A I, ਤਾਂ ਉਹਦੇ ਬਹੁਤ ਸਾਰੇ ਮਾਮਲੇ ਤਾਂ ਕੋਰਟਾਂ ਦੇ ਵਿੱਚ ਚੱਲ ਰਹੇ ਨੇ, ਜਾਂ ਫਿਰ ਜੇ ਕਿਹਾ ਜਾਵੇ ਉਹਨਾਂ ਦੇ ਵਿੱਚ ਜਿਹੜੀ ਪੇਮੈਂਟ ਦੇਣ ਨੂੰ ਲੈ ਕੇ ਹੈ ਜ਼ਿਮੀਂਦਾਰਾਂ ਨੂੰ, ਜਾਂ ਕਿਸੇ ਦੀ ਵੀ ਜ਼ਮੀਨ ਆਉਂਦੀ ਹੈ ਜਾਂ ਕਿਸੇ ਦਾ ਕੋਈ ਘਰ ਆ ਰਹੇ ਨੇ, ਤਾਂ ਲੋਕ ਸੰਤੁਸ਼ਟ ਨਹੀਂ ਹੈਗੇ। ਤੁਹਾਨੂੰ ਨਹੀਂ ਲੱਗਦਾ ਵੀ ਉਸ ਮਸਲੇ ਦਾ ਹੱਲ ਕਰਨਾ ਪਹਿਲਾਂ ਜ਼ਰੂਰੀ ਹੈਗਾ?
ਦੇਖੋ, ਤੁਹਾਡੀ ਗੱਲ ਜਿਹੜੀ ਹੈ ਮੈਂ ਸ਼ੁਰੂ ਚ ਕਰੈਕਟ ਕਰ ਦਿੰਦਾ। ਜ਼ਮੀਨ ਐਕਵਾਇਰ ਕਰਨਾ, ਜ਼ਮੀਨ ਦਾ ਅਧਿਗ੍ਰਹਿਣ ਕਰਨਾ, ਇਹ N H A I ਦਾ ਕੰਮ ਨਹੀਂ ਹੈ, ਇਹ ਕੰਮ ਸੂਬਾ ਸਰਕਾਰ ਦਾ ਹੈਗਾ। ਜਦ ਵੀ ਕਿਸੇ ਸੂਬੇ ਦੇ ਅੰਦਰ ਨੈਸ਼ਨਲ ਹਾਈਵੇ ਬਣਨਾ ਹੁੰਦਾ ਹੈ ਤੇ ਉਹਦੀ ਜਿਹੜੀ ਪ੍ਰਪੋਜ਼ ਪ੍ਰੋਜੈਕਟ ਹੁੰਦਾ ਹੈ, ਉਹਦੀ ਚਰਚਾ ਜਿਹੜੀ ਹੈਗੀ ਹੈ ਸੂਬਾ ਸਰਕਾਰ ਨਾਲ ਹੁੰਦੀ ਹੈ, ਔਰ ਕਦੀ ਕਦੀ ਸੂਬਾ ਸਰਕਾਰ ਆਪ ਪ੍ਰਪੋਜ਼ ਕਰਦੀ ਹੈ ਐਨ ਐਚ ਏ ਸਾਡੇ ਇੱਥੇ ਇੱਕ ਨੈਸ਼ਨਲ ਹਾਈਵੇ ਬਣਾ ਲਓ। ਵਾਈਸਾ ਵਰਸਾ ਕੋਈ ਵੀ ਦੋਨੋਂ ਚ ਪ੍ਰਪੋਜ਼ ਕਰਦਾ ਹੈ, ਪਰ ਪ੍ਰਪੋਜ਼ ਕਰਨ ਤੋਂ ਬਾਅਦ ਸੂਬਾ ਸਰਕਾਰ ਉਹਦੀ ਫੀਜ਼ੀਬਿਲਟੀ ਕਰਕੇ ਉਹਦੀ ਸਹਿਮਤੀ ਪ੍ਰਗਟ ਕਰਦੀ ਹੈ। ਸਹਿਮਤੀ ਪ੍ਰਗਟ ਕਰਨ ਤੋਂ ਬਾਅਦ ਉਸ ਜਿੱਥੇ ਜਿੱਥੇ ਉਹ ਨੈਸ਼ਨਲ ਹਾਈਵੇ ਨਿਕਲਣਾ ਹੁੰਦਾ ਹੈ, ਉਹਨਾਂ ਦੀ ਸੜਕਾਂ ਦੇ ਜਿਸ ਜ਼ਮੀਨ ਤੇ ਨਿਕਲਣਾ ਹੈ, ਉਹਨਾਂ ਜ਼ਮੀਨ ਦੀ ਜਿਹੜੀ ਭੂਮੀ ਅਧਿਗ੍ਰਹਿਣ ਹੈ, ਜਿਹਨੂੰ ਕਹਿੰਦੇ ਲੈਂਡ ਐਕੁਜੀਸ਼ਨ ਜਿਹੜਾ ਹੈਗਾ, ਉਹ ਸੂਬਾ ਸਰਕਾਰ ਨੇ ਕਰਨਾ ਹੁੰਦਾ ਹੈ। ਜਿਹੜਾ ਉਹਦੀ ਜਿਹੜੇ ਕੰਪਨਸੇਸ਼ਨ ਦੇਣਾ ਹੈ ਜ਼ਮੀਨ ਦਾ, ਉਹ ਵੀ ਡੀਸੀ ਨੇ ਹੀ ਦੇਣਾ ਹੁੰਦਾ, ਕਲੈਕਟਰੇਟ ਨੇ ਦੇਣਾ ਹੁੰਦਾ, ਲੋਕਲੀ ਦੇਣਾ ਹੁੰਦਾ। ਹਾਂ, ਉਹਦੇ ਪੈਸੇ NHAI ਦਿੰਦਾ ਸਿਰਫ। ਤੇ ਸਮਝੋ ਸਮਝੋ ਇਹ ਫਰਕ ਫਰਕ
ਪਰ ਉਹਦੇ ਪਰ ਉਹਦੇ ਚ ਰੌਲਾ ਤਾਂ ਇਸੇ ਚੀਜ਼ ਨੂੰ ਲੈ ਕੇ ਪਿਆ। ਮੈਂ ਤੁਹਾਨੂੰ ਵਿੱਚ ਥੋੜਾ ਜਿਹਾ ਉਹ ਕਰਦਾ, ਕਿਉਂਕਿ ਜਦ ਤੁਸੀਂ ਡੀਸੀ ਦੀ ਗੱਲ ਕਰੀ ਹੈ ਵੀ ਜਿਹੜਾ ਪੁਰਾਣਾ ਫਾਰਮੂਲਾ ਤੁਹਾਡੀ ਸਰਕਾਰਾਂ ਦੇ ਸਮੇਂ ਸੀ, ਯਾਨੀ ਕਿ ਅਕਾਲੀ ਬੀਜੇਪੀ ਸਰਕਾਰ ਦੇ ਸਮੇਂ ਸੀ ਫਾਰਮੂਲਾ, ਉਹ ਛੱਡ ਕੇ NHAI ਨੇ ਸਿੱਧੇ ਤੌਰ ਦੇ ਉੱਤੇ ਜਿਹੜਾ ਫਾਰਮੂਲਾ ਯੂਜ਼ ਕਰਿਆ, ਉਹਦੇ 'ਚ ਹੀ ਲੋਕਾਂ ਦਾ ਕਿਤੇ ਨਾ ਕਿਤੇ ਇਤਰਾਜ਼ ਹੈ।
ਦੇਖੋ, ਗੱਲ ਇਹ ਹੈ ਕਿ ਭੂਮੀ ਅਧਿਗ੍ਰਹਿਣ ਦਾ ਜਿਹੜਾ ਕੰਮ ਹੈ ਨਾ, ਜਿਹਨੂੰ ਕਹਿੰਦੇ ਜ਼ਮੀਨ ਅਕਵਾਇਰ ਕਰਨ ਦਾ ਕੰਮ ਜਿਹੜਾ ਹੈਗਾ, ਸੂਬਾ ਸਰਕਾਰ ਦਾ। ਫਾਰਮੂਲਾ ਸੂਬਾ ਸਰਕਾਰ ਨੇ ਲਗਾਉਣਾ ਹੈ, ਇਹਨਾਂ ਨੇ ਸਿਰਫ ਪੈਸੇ ਦੇਣੇ ਨੇ। ਮੈਂ ਦੁਬਾਰਾ ਕਲੈਰੀਫਾਈ ਕਰ ਰਿਹਾ, ਇਹ ਝੂਠ ਪ੍ਰਚਾਰਿਤ ਹੋ ਰਿਹਾ, ਇਹਨਾਂ ਨੇ ਸਿਰਫ ਪੈਸੇ ਦੇਣੇ ਨੇ। ਇਹ ਸੂਬਾ ਸਰਕਾਰ ਜਿਹੜੀ ਹੈਗੀ ਹੈ, ਇਹ ਇਹਨਾਂ ਦੀ ਕਿਤੇ ਨਾ ਕਿਤੇ ਢਿੱਲ ਹੈ ਜਾਂ ਇਹਨਾਂ ਦੇ ਅਫਸਰਾਂ ਦੀ ਕਿਤੇ ਗੜਬੜ ਹੈ। ਹੁਣ ਇੱਕ ਦੂਜੀ ਗੱਲ ਸਮਝਣ ਦੀ ਹੋਰ ਜ਼ਰੂਰਤ ਹੈ। ਨੈਸ਼ਨਲ ਹਾਈਵੇ ਨਿਕਲ ਰਿਹਾ, ਠੀਕ ਹੈ। ਹੁਣ ਇੱਕ ਨੈਸ਼ਨਲ ਹਾਈਵੇ ਜਿਹੜਾ ਹੈਗਾ, ਅਸੀਂ ਚੰਡੀਗੜ੍ਹ ਦੇ ਵਿੱਚੋਂ ਵਿੱਚੋਂ ਕੱਢਣਾ ਹੈ, ਠੀਕ ਹੈ। ਇਹ ਕਰਦੇ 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 ਅੱਗੇ ਕੰਡੀ ਦੇ ਪਿੰਡ ਆ ਜਾਣਗੇ, ਠੀਕ ਹੈ, ਰੋਪੜ ਆ ਜਾਊਗਾ, ਕਰਦੇ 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 ਗੜ੍ਹਸ਼ੰਕਰ ਦੇ ਪਿੰਡ ਆ ਜਾਣਗੇ। ਹੁਣ ਜਿਹੜਾ ਜ਼ਮੀਨ ਦਾ ਰੇਟ ਚੰਡੀਗੜ੍ਹ 'ਚ ਹੈਗਾ ਸਪੋਜ਼ ਦਸ ਕਰੋੜ ਰੁਪਏ ਕਿੱਲਾ, ਠੀਕ ਹੈ, ਉਹ ਜਿਹੜਾ ਗੜ੍ਹਸ਼ੰਕਰ ਜਾਓਗੇ ਉੱਥੇ ਤਾਂ ਇੱਕ ਲੱਖ ਰੁਪਏ ਵੀ ਕਿੱਲਾ ਨਹੀਂ ਰਹਿਣਾ, ਠੀਕ ਹੈ। ਤੇ ਜਿਹੜੇ ਗੜ੍ਹਸ਼ੰਕਰ 'ਚ ਕੀਮਤ ਪੇ ਹੋਣੀ ਹੈ ਉਸ ਇਲਾਕੇ ਦੇ ਅਨੁਸਾਰ ਹੋਣੀ ਹੈ, ਜਿਹੜੀ ਰੋਪੜ 'ਚ ਪੇ ਹੋਣੀ ਉਹਦੇ ਅਨੁਸਾਰ ਹੋਣੀ ਹੈ, ਜੋ ਚੰਡੀਗੜ੍ਹ 'ਚ ਪੇ ਹੋਣੀ ਹੈ ਉਹਦੇ ਅਨੁਸਾਰ ਹੋਣੀ ਹੈ, ਜਿਹੜਾ ਉਸ ਇਲਾਕੇ ਦੀ ਲਾਸਟ ਜ਼ਮੀਨ ਵਿਕੀ ਹੋਈ ਹੈ, ਠੀਕ ਹੈ। ਹੁਣ ਪ੍ਰੋਬਲਮ ਇਹ ਹੈ ਕਿ ਵੀ ਇਹਨਾਂ ਇਸ਼ੂਜ਼ ਨੂੰ ਰਿਜ਼ੋਲਵ ਕਰਨਾ to the satisfaction of the farmers, ਇਹ ਸੂਬਾ ਸਰਕਾਰ ਦਾ ਕੰਮ ਹੈ। ਸੂਬਾ ਸਰਕਾਰ ਦਾ ਕੰਮ ਹੈ ਜ਼ਮੀਨ ਨੂੰ ਐਕਵਾਇਰ ਕਰਨਾ, ਐਕਵਾਇਰ ਕਰਨ ਤੋਂ ਬਾਅਦ ਕੰਪਨਸੇਸ਼ਨ ਦੇਣਾ, ਕੰਪਨਸੇਸ਼ਨ ਪੈਸੇ NHAI ਦਿੰਦਾ ਸਿਰਫ। ਉਸ ਤੋਂ ਬਾਅਦ ਜਿਹੜਾ ਹੈਗਾ ਪੋਜੈਸ਼ਨ ਹੈਂਡਓਵਰ ਕਰਨਾ ਸਰਕਾਰ NHAI ਨੂੰ। ਹੁਣ ਇਹਨਾਂ ਕੰਮਾਂ 'ਚ ਕਿਤੇ ਨਾ ਕਿਤੇ ਜਿਹੜੀ ਹੈ ਸੂਬਾ ਸਰਕਾਰ ਵਿਫਲ ਰਹੀ ਹੈ, ਸੂਬਾ ਸਰਕਾਰ ਫੇਲ ਹੋ ਰਹੀ ਹੈ। N H A I, National Highway Authority of India, ਕੱਲਾ ਕੋਈ ਪੰਜਾਬ 'ਚ ਨਹੀਂ ਬਣਾ ਰਿਹਾ, ਹਿਮਾਚਲ 'ਚ ਬਣਾ ਰਿਹਾ, ਜੰਮੂ ਕਸ਼ਮੀਰ 'ਚ ਬਣਾ ਰਿਹਾ, ਰਾਜਸਥਾਨ 'ਚ ਬਣਾ ਰਿਹਾ, ਯੂਪੀ, ਬਿਹਾਰ, ਕੇਰਲਾ, ਹਰ ਸੂਬੇ 'ਚ ਬਣਾ ਰਿਹਾ, ਠੀਕ ਹੈ। ਬਾਕੀ ਸੂਬਾ ਸਰਕਾਰਾਂ ਤੋਂ ਕੋਈ ਪ੍ਰੋਬਲਮ ਨਹੀਂ ਆਈ, ਠੀਕ ਹੈ, ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਨਹੀਂ ਆ ਰਹੀ।
ਪਰ ਉਰੇ ਸਿਆਸੀ ਤੌਰ ਤੇ ਕਿਉਂ ਉਲਝ ਗਿਆ?
ਭਾਜੀ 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 ਤੁਹਾਡਾ ਕਹਿਣ ਦਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਹੈਗਾ ਕੰਪਨਸੇਸ਼ਨ ਦਾ ਰੌਲਾ ਹੈ, ਹਰਿਆਣਾ 'ਚ ਕਿਉਂ ਨਹੀਂ ਹੈ, ਠੀਕ ਹੈ, ਜਾਂ ਫਿਰ ਯੂਪੀ 'ਚ ਕਿਉਂ ਨਹੀਂ ਹੈ, ਜਾਂ ਫਿਰ ਕਰਨਾਟਕਾ 'ਚ ਕਿਉਂ ਨਹੀਂ ਹੈ, ਜਾਂ ਕੇਰਲਾ 'ਚ ਕਿਉਂ ਨਹੀਂ ਹੈ, ਵੈਸਟ ਬੰਗਾਲ 'ਚ ਕਿਉਂ ਨਹੀਂ ਹੈ, ਉੱਥੇ ਵੱਡੇ ਵੱਡੇ ਨੈਸ਼ਨਲ ਹਾਈਵੇ ਬਣ ਰਹੇ, ਕਿਉਂ ਨਹੀਂ ਹੈ? ਉੱਥੇ ਇਸ ਲਈ ਨਹੀਂ ਹੈ ਕਿ ਸੂਬਾ ਸਰਕਾਰਾਂ ਦੇ ਜਿਹੜੇ ਅਫਸਰ ਨੇ ਜਾਂ ਮੰਤਰੀ ਨੇ, ਉਹ ਚੀਜ਼ਾਂ ਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਆਮ ਆਦਮੀ ਪਾਰਟੀ ਦੀ ਇੱਕ ਕੋਸ਼ਿਸ਼ ਹੈ ਲਗਾਤਾਰ ਕਿ ਜ਼ਮੀਨ ਤੇ ਕੋਈ ਕੰਮ ਕਰ ਨਹੀਂ ਪਾ ਰਹੇ ਅਸੀਂ, ਵਾਅਦਾ ਕੋਈ ਪੂਰਾ ਅਸੀਂ ਕਰ ਨਹੀਂ ਪਾ ਰਹੇ, ਗਿਆਰਾਂ ਸੌ ਰੁਪਏ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣਾ ਦੇ ਨਹੀਂ ਪਾ ਰਹੇ, ਜਿਹੜੇ ਇਹਨਾਂ ਨੇ EMPLOYEES ਨੂੰ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕਰ ਪਾ ਰਹੇ, ਜਿਹੜੇ ਟ੍ਰੇਡਰਸ ਇੰਡਸਟਰੀ ਨੂੰ ਵਾਅਦੇ ਕੀਤੇ ਪੂਰੇ ਨਹੀਂ ਕਰ ਪਾ ਰਹੇ। ਤੇ ਜੇ ਹੁਣ ਵਾਅਦੇ ਪੂਰੇ ਨਹੀਂ ਕਰ ਪਾ ਤੇ ਲੋਕਾਂ ਧਿਆਨ ਭਟਕਾਣਾ, ਕੇਂਦਰ ਸਰਕਾਰ ਸਾਡੇ ਤੋਂ ਘ੍ਰਿਣਾ ਕਰਦਾ ਹੈ, ਕੇਂਦਰ ਸਰਕਾਰ ਸਾਡੇ ਫੰਡ ਰੋਕਦਾ ਹੈ, ਤਾਂ ਇਸ ਤਰ੍ਹਾਂ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕਰਦੇ ਨੇ। ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਆਪ ਜੀ ਜਿਹੜਾ ਹੈਗਾ ਕੁਝ ਸੋਚੋ, ਜਦ ਕਿਸੇ ਇਲਾਕੇ ਚੋਂ ਨੈਸ਼ਨਲ ਹਾਈਵੇ ਨਿਕਲੇਗਾ, ਜਿਹੜਾ ਭੂਮੀ ਅਧਿਗ੍ਰਹਿਣ ਹੋਏਗਾ, ਉਹਦੇ ਕਰਕੇ ਕਿਸਾਨਾਂ ਨੂੰ ਚੰਗੇ ਪੈਸੇ ਮਿਲਣਗੇ, ਕਿਤੇ ਹੋਰ ਜ਼ਮੀਨ ਲੈ ਪਾਣਗੇ। ਇੱਕ ਜਦ ਕੰਸਟਰਕਸ਼ਨ ਦੀ ਐਕਟੀਵਿਟੀ ਚੱਲਦੀ ਹੈ, ਇੱਕ ਜਗ੍ਹਾ ਸੜਕ ਬਣਾਉਣ 'ਚ ਸਾਲ ਸਵਾ ਸਾਲ ਦਾ ਟਾਈਮ ਨਿਕਲਦਾ ਹੈ। ਲੋਕਲ ਲੋਕਾਂ ਨੂੰ ਇੰਪਲੋਇਮੈਂਟ, ਬਾਹਰੋਂ ਨਹੀਂ ਲੋਕ ਆਉਂਦੇ, ਲੋਕਲ ਲੋਕਾਂ ਨੂੰ ਦੀ ਇੰਪਲੋਇਮੈਂਟ ਮਿਲਦੀ ਹੈ। ਫਿਰ ਉੱਥੇ ਜਿਹੜੀਆਂ ਸੇਲਸ ਹੁੰਦੀ ਹੈ, ਲੋਕ ਰਹਿੰਦੇ ਨੇ ਉੱਥੇ, ਰਾਸ਼ਨ ਦਾ, ਹੋਰ ਕਈ ਸਾਰੀਆਂ ਸੇਲਸ ਮਲਟੀਪਲਾਈ ਹੁੰਦੀ ਹੈ।
ਪਰ ਇਹਦੇ 'ਚ ਤਾਂ ਕੰਫਲਿਕਟ ਜਿਹੜਾ ਬਣਿਆ ਹੋਇਆ ਹੈ, ਇਹ ਪੋਲੀਟੀਕਲ ਬੇਸ ਹੈ, ਤੁਸੀਂ ਇਹਦਾ ਮੰਨਦੇ ਹੋ ਜਾਂ ਇਹ ਕਹਿ ਕਹਿ ਰਹੇ ਹੋ ਵੀ ਜਾਣਬੁੱਝ ਕੇ ਕਰਿਆ ਗਿਆ?
ਮੇਰੀ ਗੱਲ ਮੇਰੀ ਗੱਲ ਸੋ ਇਸ ਕਰਕੇ ਉੱਥੇ ਇਕਨੋਮੀ ਨੂੰ ਬੂਸਟ ਮਿਲਦਾ ਹੈ, ਉਹਦੇ ਕਰਕੇ ਸਟੇਟ ਨੂੰ ਵੀ ਜਿਹੜਾ ਸਟੇਟ ਦਾ ਜੀਐਸਟੀ ਆਉਂਦਾ ਉਹਦਾ ਸ਼ੇਅਰ ਵੀ ਵੱਧਦਾ ਹੈ। ਤੇ ਮੇਰੀ ਬੇਨਤੀ ਹੈ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਇਹਦੇ ਉੱਪਰ ਸਿਆਸੀ ਆਪਣੇ ਜਿਹੜੇ ਉਹਨਾਂ ਦੇ ਵਾਅਦੇ ਪੂਰੇ ਨਾ ਕਰਨ ਦੇ ਫੇਲੀਅਰ ਹੈ, ਉਸ ਚਸ਼ਮੇ ਨੂੰ ਉਤਾਰ ਕੇ, ਉਹਦੇ ਕਰਕੇ ਲੋਕਾਂ ਨੂੰ ਘੁਮਾਉਣ ਵਾਲੇ ਚਸ਼ਮੇ ਨੂੰ ਉਤਾਰ ਕੇ ਜਿਹੜਾ ਹੈਗਾ ਸੱਚ ਦੀ ਤਰਫ ਚੱਲਣ, ਤੁਰੰਤ ਕਰਨ। ਹੁਣ ਦੇਖੋ ਇਹ ਲਿਖਿਆ ਇੱਥੇ ਜਿਵੇਂ ਨਾ ਇਹ ਹੁਣ ਇਹ ਬਣਨਾ ਹੈ, ਦਿੱਲੀ ਅੰਮ੍ਰਿਤਸਰ ਜੰਮੂ ਕਟਰਾ ਐਕਸਪ੍ਰੈਸ ਬਣਨਾ ਹੈ, ਛੇ ਸੌ ਸੱਤਰ ਕਿਲੋਮੀਟਰ ਹੈ। ਪੰਜਾਬ ਦੇ ਅੰਦਰ ਤਿੰਨ ਸੌ ਉਨੱਤਰ ਕਿਲੋਮੀਟਰ ਆਉਂਦਾ ਹੈ, ਛੱਤੀ ਹਜ਼ਾਰ ਕਰੋੜ ਰੁਪਏ ਦਾ ਟੋਟਲ ਇਨਵੈਸਟਮੈਂਟ। ਹੁਣ ਜਲੰਧਰ 'ਚ ਬਹੱਤਰ ਕਿਲੋਮੀਟਰ ਹੈ ਜਿਹੜਾ ਹਿੱਸਾ ਹੈ, ਜ਼ਮੀਨ ਅਧਿਗ੍ਰਹਿਣ ਹੋ ਗਿਆ ਪੂਰਾ, ਪਰ ਕਬਜ਼ੇ ਨਹੀਂ ਛੱਡੇ। ਹੁਣ ਕਬਜ਼ੇ ਤਾਂ ਇਹ ਲੈ ਕੇ ਸੂਬਾ ਸਰਕਾਰ ਲੈ ਕੇ ਦੇਗੀ ਨਾ। ਲੁਧਿਆਣਾ ਅਠੱਤੀ ਕਿਲੋਮੀਟਰ ਹੈ, ਠੀਕ ਹੈ, ਹਾਲੇ ਉੱਥੇ ਜ਼ਮੀਨ ਐਕਵਾਇਰ ਨਹੀਂ ਕੀਤੀ, ਹੁਣ ਜ਼ਮੀਨ ਤੇ ਸੂਬਾ ਸਰਕਾਰ ਨੇ ਐਕਵਾਇਰ ਕਰਨੀ ਨਾ। ਗੁਰਦਾਸਪੁਰ 'ਚ ਤਰਤਾਲੀ ਕਿਲੋ ਕਿਲੋਮੀਟਰ ਹੈ, ਅਠਾਈ ਕਿਲੋਮੀਟਰ ਦਾ ਹਾਲੇ ਲੈਂਡ ਐਕੁਜੀਸ਼ਨ ਬਾਕੀ ਹੈ, ਤੇ ਬਾਕੀ ਜਿਹੜੇ ਜਿਹੜੀ ਐਕਵਾਇਰ ਕਰ ਲਈ ਉੱਥੇ ਕਬਜ਼ਾ ਨਹੀਂ ਮਿਲ ਰਿਹਾ, ਠੀਕ ਹੈ। ਮਲੇਰਕੋਟਲਾ ਦੋ ਕਿਲੋਮੀਟਰ ਹੈ, ਉਹਦੀ ਲੈਂਡ ਐਕੁਜੀਸ਼ਨ ਹੀ ਨਹੀਂ ਕੀਤੀ, ਠੀਕ ਹੈ। ਸੰਗਰੂਰ 'ਚ ਸੰਤਾਲੀ ਕਿਲੋਮੀਟਰ ਹੈਗਾ, ਠੀਕ ਹੈ, ਲੈਂਡ ਐਕੁਜੀਸ਼ਨ ਨਹੀਂ ਕੀਤੀ, ਠੀਕ ਹੈ। ਪਟਿਆਲਾ ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਦੀ ਲੈਂਡ ਐਕੁਜੀਸ਼ਨ, ਕਪੂਰਥਲੇ ਸਾਢੇ ਤਿੰਨ ਕਿਲੋਮੀਟਰ ਨਹੀਂ। ਕੁੱਲ ਮਿਲਾ ਕੇ ਇਹ ਜਿਹੜੀ ਲੈਂਡ ਐਕਵਾਇਰ ਕਰਨੀ ਸਾਫ਼ ਹੈ ਐਗਰੀਮੈਂਟ 'ਚ, ਲੈਂਡ ਐਕਵਾਇਰ ਕਰਨੀ, ਲੈਂਡ ਦਾ ਕੰਪਨਸੇਸ਼ਨ ਅਨਾਉਂਸ ਕਰਨਾ, ਕੰਪਨਸੇਸ਼ਨ ਦੇਣਾ, ਇਹ ਕੰਮ ਤਾਂ ਸੂਬਾ ਸਰਕਾਰ ਦਾ ਨਾ। ਫੋਰ ਐਗਜ਼ਾਮਪਲ ਫਾਰਮੂਲਾ ਜਿਹੜਾ ਹੈਗਾ ਹੈ, ਤੁਸੀਂ ਜੇ ਗੱਲ ਦੂਜੀ ਵਾਲੀ ਮੰਨ ਲਓ, ਉਹ ਝੂਠ ਹੋਵੇ ਗੱਲ, ਜਿਹੜੀ ਬਾਦਲ ਸਰਕਾਰ ਵਾਲਾ ਫਾਰਮੂਲਾ ਲਾ ਦੋ, ਤੁਹਾਨੂੰ ਕੌਣ ਰੋਕਦਾ? ਤੁਸੀਂ ਜਨਤਕ ਕਰ ਦੋ, ਅਸੀਂ ਅਵਾਰਡ ਕਰਤਾ। ਡੀਸੀ ਦੀ ਪਾਵਰ ਨਾ, ਕਲੈਕਟਰ ਜਿਹੜਾ ਡਿਸਟ੍ਰਿਕਟ ਡਿਸਟ੍ਰਿਕਟ ਕਲੈਕਟਰ ਹੁੰਦਾ ਉਹਦੀ ਅਥਾਰਟੀ ਹੈ ਇਹਨੂੰ ਕੰਪਨਸੇਸ਼ਨ ਦੇਣਾ, ਤੇ ਦੇ ਦਿਓ ਨਾ ਕੰਪਨਸੇਸ਼ਨ, ਤੁਸੀਂ ਅਨਾਉਂਸ ਕਰ ਦਿਓ, ਤੁਸੀਂ ਅਨਾਉਂਸ ਨਹੀਂ ਪਾਜੀ ਪੰਜ ਸੁਣ ਤੁਸੀਂ,
ਪਰ ਨਿਤਿਨ ਗਡਕਰੀ ਨੇ ਸਿੱਧੀ ਚਿੱਠੀ ਲਿਖਤੀ ਵੀ ਅਸੀਂ ਪ੍ਰੋਜੈਕਟ ਬੰਦ ਕਰ ਦਾਂਗੇ। ਕੀ ਲੱਗਦਾ ਵੀ ਇਹ ਫਿਰ ਇਹ ਮਸਲਾ ਉਹਨਾਂ ਨੂੰ ਵੀ ਸੁਲਝਦਾ ਲੱਗਦਾ ਨਹੀਂਗਾ?
ਮੈਂ ਫੇਰ ਕਹਿ ਰਿਹਾ ਕਿ ਵੀ ਜਿਹੜੇ ਪੰਜਾਬ ਸਰਕਾਰ ਦੇ ਅਧੀਨ ਆਂਦੇ ਜਿਹੜੇ ਕਲੈਕਟਰ ਨੇ ਜਾਂ ਜਿਹਨੂੰ ਡੀਸੀ ਕਹਿੰਦੇ ਜਾਂ ਕਲੈਕਟਰ ਵੀ ਕਹਿੰਦੇ ਨੇ ਜ਼ਿਲ੍ਹੇ ਦੇ, ਜਿਨ੍ਹਾਂ ਨੇ ਇੱਕ ਕੰਪਨਸੇਸ਼ਨ ਅਵਾਰਡ ਕਰਨਾ ਹੁੰਦਾ ਹੈ ਅਧਿਕਾਰੀਆਂ ਨੇ, ਉਹ ਅਨਾਉਂਸ ਕਰਨਾ।
ਉਹ ਪੁਰਾਣੀ ਪਾਲਿਸੀ ਨਾਲ ਅਨਾਉਂਸ ਕਰ ਦੇਣ, ਕਰ ਦੇਣ ਅਨਾਉਂਸ। N H A I ਨਹੀਂ ਨਾ ਦੇਵੇ, ਕਰ ਅਨਾਉਂਸ ਤਾਂ ਕਰੋ। ਉਹ ਅਨਾਉਂਸ ਵੀ ਨਹੀਂ ਕਰਦੇ ਨਾ। ਸੋ ਪ੍ਰੋਬਲਮ ਜਿੱਥੇ ਹੈਗੀ, ਉਹ ਸੂਬਾ ਸਰਕਾਰ 'ਚ ਹੈਗੀ ਹੈ, ਸੂਬਾ ਸਰਕਾਰ ਦੀ ਨੀਅਤ 'ਚ ਹੈਗੀ ਹੈ। ਸੂਬਾ ਸਰਕਾਰ ਜਾਣ ਬੁੱਝ ਕੇ ਪੰਜਾਬ ਕੇਂਦਰ ਦੀ ਸਰਕਾਰ ਦੇ ਖਿਲਾਫ ਵਾਤਾਵਰਣ ਬਣਾ ਕੇ ਰੱਖਣਾ ਚਾਹੀਦੀ ਹੈ। ਹੁਣ ਸਪੋਜ਼ ਕਿਤੇ ਕੰਮ ਚੱਲ ਰਿਹਾ, ਉੱਥੇ ਕੋਈ ਧਮਕਾ ਕੇ ਚਲੇ ਜਾਂਦਾ ਹੈ, ਕਿਤੇ ਕੋਈ ਸਮਾਨ ਅ, ਚੱਕ ਲੈਂਦਾ ਹੈ, ਕਿਤੇ ਕੁੱਟਦਾ ਹੈ, ਇਹ ਲਾਅ ਐਂਡ ਆਰਡਰ ਕਿਹਨੇ ਕਰਨਾ? ਲਾਅ N H A I ਦੀ ਕੋਈ ਪੁਲਿਸ ਥੋੜ੍ਹੀ ਹੁੰਦੀ ਹੈ।
ਪਰ ਇਹਦੇ 'ਚ ਜਿਵੇਂ ਹੁਣ ਗਡਕਰੀ ਹੋਰਾਂ ਨੇ ਕਹਿਤਾ ਵੀ ਅਸੀਂ ਪ੍ਰੋਜੈਕਟ ਬੰਦ ਕਰ ਦਾਂਗੇ, ਤੁਹਾਨੂੰ ਨਹੀਂ ਲੱਗਦਾ ਵੀ ਇਹ 'ਚ ਅ, ਸਿੱਧੇ ਤੌਰ ਤੇ ਕੱਲ ਨੂੰ ਅ, ਲੋਕਾਂ ਦੇ ਮਨਾਂ 'ਚ ਵੀ ਇਸ ਗ- ਗੱਲ ਨੂੰ ਲੈ ਕੇ ਰੋਸ ਜਾਊਗਾ ਵੀ ਮਸਲਾ ਸੁਲਝਾਉਣ ਦੀ ਥਾਵੇਂ ਦੇ ਉੱਤੇ ਤੁਸੀਂ ਬਿਲਕੁਲ ਉਹਨੂੰ ਅ, ਪੈਰ ਪਿੱਛੇ ਖਿੱਚਣਾ ਠੀਕ ਸਮਝਿਆ?
ਇਸ- ਮੈਂ ਆਪਣੀ ਗੱਲ ਕਰਾਂ ਪੂਰੀ, ਹੁਣ ਵਿੱਚ ਨਾ ਟੋਕਿਓ।
ਨਹੀਂ, ਤੁਸੀਂ ਗੱਲ ਇਹ ਹੈ ਨਾ ਵੀ ਤੁਸੀਂ ਉਸ ਚੀਜ਼ ਪਾਸੇ ਵੀ ਦੱਸੋ ਨਾ ਜਿਹੜਾ, ਕਿਉਂਕਿ ਮੇਨ ਤਾਂ ਰੌਲਾ ਹੁਣ ਚਿੱਠੀ ਤੇ ਹੈ ਨਾ।
ਆਜੂ ਆਜੂਗਾ ਨਾ, ਉਸ ਤੇ ਵੀ ਆਜੂਗਾ। ਚਿੱਠੀ ਦੇ ਕਾਰਨ ਕੀ ਹੈ? N H A I ਦਾ ਕੰਮ ਹੋ ਰਿਹਾ ਹੈ, ਉੱਥੇ ਇੰਜੀਨੀਅਰ ਲੇਬਰ ਕੰਮ ਕਰ ਰਹੀ ਹੈ, ਜਿਹੜੇ ਸਬ ਕੰਟਰੈਕਟਰ ਕੰਮ ਕਰ ਰਹੇ ਨੇ, ਉਹਨਾਂ ਨਾਲ ਮਾਰਕੁੱਟ ਹੁੰਦੀ ਹੈ, ਉਹਨਾਂ ਲਾਅ ਐਂਡ ਆਰਡਰ ਦੇ ਇਸ਼ੂਜ਼ ਬਣਦੇ ਨੇ। ਇਹ ਲਾਅ ਐਂਡ ਆਰਡਰ ਦੇ ਇਸ਼ੂ ਰਿਜ਼ੋਲਵ ਸੂਬਾ ਸਰਕਾਰ ਦੀ ਪੰਜਾਬ ਪੁਲਿਸ ਨੇ ਕਰਨੇ ਨੇ, ਜੋ ਕਿ ਉਹਨੂੰ ਅੱਛੀ ਤਰ੍ਹਾਂ ਰਿਜ਼ੋਲਵ ਨਹੀਂ ਕਰ ਰਹੀ। ਜਿਹੜੀ ਉੱਥੇ ਕੰਮ ਕਰ ਰਹੀ ਹੈ ਟੀਮ, ਲੋਕਲ ਪੰਜਾਬੀ ਨੇ ਉਹ ਵੀ, ਉਹਨਾਂ ਦੇ ਅੰਦਰ ਡਰ ਦਾ ਮਾਹੌਲ ਹੈ, ਉਹ ਕੰਮ ਰੁਕ ਰਿਹਾ ਹੈ। ਹੁਣ ਇੱਕ ਜਿਹੜਾ ਪ੍ਰੋਜੈਕਟ ਹੁੰਦਾ ਹੈ, ਉਸ ਪ੍ਰੋਜੈਕਟ ਦੀ ਹੁੰਦੀ ਵੀ ਪੰਜ ਸਾਲ ਦੇ ਅੰਦਰ ਪ੍ਰੋਜੈਕਟ ਪੂਰਾ ਕਰਨਾ ਹੈ ਤੇ ਇਹਦੇ ਤਿੰਨ ਤੇਤੀ ਹਜ਼ਾਰ ਕਰੋੜ ਰੁਪਏ ਦੀ ਕੀਮਤ ਆਏਗੀ, ਠੀਕ ਹੈ? ਤੇ ਜੇ ਪੰਜ ਸਾਲ ਚ ਨਹੀਂ ਹੁੰਦੇ, ਕੀਮਤ ਚਾਲੀ ਹਜ਼ਾਰ ਕਰੋੜ ਹੋ ਜਾਂਦੀ ਹੈ, ਕੀਮਤ ਵਧਣੀ ਸ਼ੁਰੂ ਹੁੰਦੀ ਹੈ। ਇਸ ਕਰਕੇ ਇਹਨਾਂ ਨੇ ਕਿਹਾ ਕਿ ਜੇ ਅਗਰ ਤੁਸੀਂ ਨਹੀਂ ਕਰਨਾ ਹੈ, ਠੀਕ ਹੈ, ਜੇ ਸੂਬਾ ਸਰਕਾਰ ਬੇਬਸ ਹੈ ਤੇ ਸੂਬਾ ਸਰਕਾਰ ਨਹੀਂ ਕਰਨਾ ਚਾਹੁੰਦੀ ਹੈ, ਸੂਬਾ ਸਰਕਾਰ ਦੀ ਇੱਛਾ ਨਹੀਂ ਹੈ ਨੈਸ਼ਨਲ ਹਾਈਵੇ ਤੋਂ ਨਿਕਲੇ, ਤੇ ਠੀਕ ਹੈ, ਅਸੀਂ ਪ੍ਰੋਜੈਕਟ ਫਿਰ ਕੈਂਸਲ ਕਰ ਦਿੰਦੇ ਹਾਂ। ਅ, ਲਗਾਤਾਰ ਥੋੜੀ ਉਹਨੂੰ ਪੈਂਡਿੰਗ ਰੱਖ ਸਕਦੇ ਹਾਂ। ਆਫਟਰ ਆਲ ਜਿਹੜੀ ਕੰਪਨੀਆਂ ਉੱਥੇ ਕੰਮ ਕਰ ਰਹੀਆਂ ਨੇ, ਜੇ ਉਹਨਾਂ ਦਾ ਕੰਮ ਸਰਕਾਰੀ ਕਾਰਨ ਤੋਂ ਰੁਕਦਾ ਹੈ, ਉਹਨਾਂ ਨੂੰ ਤੁਹਾਨੂੰ ਕੰਪਨਸੇਸ਼ਨ ਦੇਣਾ ਪੈਂਦਾ। ਕੰਪਨੀਆਂ ਨੂੰ ਵੀ ਕਲੌਜ਼ ਹੁੰਦੇ ਨੇ ਵੀ ਜੇ ਸਰਕਾਰੀ ਕਰਕੇ ਕੰਮ ਰੁਕੇਗਾ, N H A I ਜਾਂ ਗਵਰਨਮੈਂਟ ਕਰਕੇ, ਚਾਹੇ ਪੰਜਾਬ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਇਹਨਾਂ ਕਰਕੇ ਜੇ ਕੰਮ ਰੁਕ ਜਾਏਗਾ, ਉਹ ਕੰਮ ਦੇਣ ਤੋਂ ਬਾਅਦ ਫਿਰ ਕੰਪਨੀਆਂ ਆਪਣਾ ਵੀ ਉਹ ਪੈਨਲਟੀ ਲਾਉਂਦੀਆਂ। ਤੇ ਇਸ ਕਰਕੇ ਇਸ ਕਰਕੇ ਇਸ ਇਸ ਕਰਕੇ ਗਡਕਰੀ ਸਾਹਿਬ ਨੇ ਕਿਹਾ ਹੈ।
ਪਰ ਪਰ ਸਿਆਸੀ ਤੌਰ ਤੇ ਉੱਠ ਰਿਹਾ ਮਾਮਲਾ।
ਸੋ ਬਾਲ ਜਿਹੜੀ ਹੈਗੀ ਹੈ, it is in the court of Bhagwant Mann. ਅ, ਪੰਜਾਬ ਸਰਕਾਰ ਦੇ ਪਾਲੇ 'ਚ ਗੇਂਦ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਇਹ ਜਿੰਨੀਆਂ ਦੱਸੀਆਂ ਸਾਰਾ ਅਧਿਗ੍ਰਹਿਣ ਕਰਕੇ ਕਬਜ਼ਾ ਦੇ ਦੇਣ, ਕਰ ਦੇਣ, ਰੇਟ ਵਧਾ ਦੇਣ, ਕੋਈ ਪ੍ਰੋਬਲਮ ਨਹੀਂ। ਰੇਟ ਤਾਂ ਤੁਸੀਂ ਉਹ ਦੋਗੇ ਨਾ ਜਿਹੜਾ ਲਾਸਟ ਜ਼ਮੀਨ ਵਿਕੀ ਹੋਏਗੀ, ਜਿਹੜੀ ਤੁਹਾਡੀ ਰਜਿਸਟਰੀ ਹੋਏਗੀ, ਉਹਦੇ ਹਿਸਾਬ ਨਾਲ ਰੇਟ ਹੀ ਦੋਗੇ ਨਾ, ਉਸ ਤੋਂ ਵੱਧ ਨਹੀਂ ਦੋਗੇ। ਤਾਂ ਦੇ ਦਿਓ ਜਿਹੜੇ ਕੰਪਨਸੇਸ਼ਨ ਦੇਣੇ ਆ। ਜਿਹੜਾ ਨਿਆ ਫਾਰਮੂਲਾ ਲਗਾਉਣਾ ਉਹ ਲੈ ਕੇ ਤੁਸੀਂ ਅਨਾਉਂਸ ਕਰ ਦਿਓ ਵੀ ਇਹਨਾਂ ਤੋਂ N H A I ਨਹੀਂ ਦਿੰਦੀ, ਸੁੱਟ ਦੋ ਬਾਲ। N H A I ਦੇ ਪਾਲੇ 'ਚ ਕਿਉਂ ਨਹੀਂ ਦਿੰਦੀ? ਤੁਸੀਂ ਤਾਂ ਆਪਣੇ ਬਾਹਰ ਹੋ ਜਾਣਾ। ਇਹ ਤਾਂ ਹੁਣ ਸਾਰੀ ਗੱਲਾਂ ਇਹਨਾਂ ਕੋਲ ਨੇ, ਚੁੱਪ ਬੈਠੇ ਨੇ। ਲਾਅ ਐਂਡ ਆਰਡਰ ਇਹ ਮੇਨਟੇਨ ਨਹੀਂ ਕਰ ਪਾ ਰਹੇ ਕਿ ਜ਼ਮੀਨ ਐਕਵਾਇਰ ਇਹ ਨਹੀਂ ਕਰ ਪਾ ਰਹੇ, ਕਿਸਾਨਾਂ ਨੂੰ ਕੰਪਨਸੇਸ਼ਨ ਅਨਾਉਂਸ ਨਹੀਂ ਕਰ ਪਾ ਰਹੇ। ਕੇਂਦਰ ਸਰਕਾਰ ਤਾਂ ਦੇ ਰਹੀ ਹੈ, N H A I ਤੇ ਦੇ ਰਹੀ ਹੈ ਪੈਸਾ, ਇਹ ਅਨਾਉਂਸ ਨਹੀਂ ਕਰ ਪਾ ਰਹੇ। ਸੋ ਜਿੰਨੀ ਜਿੰਨੀ ਗਲਤੀ ਹੈ, ਉਹ ਇਹਨਾਂ ਦੀ ਸਰਕਾਰ ਦੀ ਹੈ। ਮੇਰੀ ਹਰਪਾਲ ਚੀਮਾ ਜੋ ਬੇਨਤੀ ਹੈ, ਘ੍ਰਿਣਾ ਜਿਹੜੀ ਹੈ ਨਾ ਕੇਂਦਰ ਸਰਕਾਰ ਨਹੀਂ ਪੰਜਾਬ ਨਾਲ ਕਰਦਾ, ਤੁਸੀਂ ਜਿਹੜੇ ਹੋ ਪੰਜਾਬੀ ਨਾਲ ਕਰਦੇ ਹੋ, ਕਿਉਂਕਿ ਹਰਪਾਲ ਚੀਮਾ ਜੀ, ਯਾਦ ਕਰਿਓ, ਤੁਸੀਂ ਕਹੇ ਦਲਿਤਾਂ ਦੇ ਐਸਸੀ ਸਕਾਲਰਸ਼ਿਪ ਪੈਸੇ ਨਹੀਂ ਆ ਰਹੇ, ਉਹ ਹੁਣ ਤੱਕ ਨਹੀਂ ਆਏ। ਤੁਸੀਂ ਆਪਣੇ ਅਹ, ਜਿਹੜੇ ਹੈ ਨਾ ਅਹ, ਤਿੰਨ ਸੌ ਕਰੋੜ ਰਿਲੀਜ਼ ਕਰੋ ਤਾਂ ਕਿ ਕੇਂਦਰ ਦੇ ਨੌ ਸੌ ਕਰੋੜ ਰਿਲੀਜ਼ ਹੋ ਜਾਣ। ਤੁਸੀਂ ਆਪਣੇ ਪੈਸੇ ਰਿਲੀਜ਼ ਨਹੀਂ ਕਰ ਰਹੇ। ਦੇਖੋ ਹਰਪਾਲ ਚੀਮਾ ਜੀ, ਮੇਰੀ ਬੇਨਤੀ ਹੈ, ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣਾ ਸੀ, ਤੁਸੀਂ ਵੀ ਉਸ ਮੰਚ ਤੇ ਖੜੇ ਸੀ, ਤਾਲੀਆਂ ਮਾਰਦੇ ਸੀ, ਹਜ਼ਾਰ ਰੁਪਏ ਦੇਂਗੇ। ਹਰਪਾਲ ਚੀਮਾ ਜੀ, ਹਜ਼ਾਰ ਰੁਪਏ ਕਿੱਥੇ? ਫਾਈਨਾਂਸ ਮਿਨਿਸਟਰ ਤੁਸੀਂ ਹੋ। ਤੁਸੀਂ ਤੁਸੀਂ ਜਿਹੜੀ ਪੰਜਾਬੀਆਂ ਨਾਲ ਘ੍ਰਿਣਾ ਕੀਤੀ ਹੈ, ਵਾਅਦਾ ਵਾਅਦਾ ਖਿਲਾਫੀ ਕਰਕੇ, ਨਾ ਵਾਅਦਾ ਪੂਰਾ ਕਰਕੇ, ਉਹਨੂੰ ਛੁਪਾਉਣ ਵਾਸਤੇ ਤੁਸੀਂ ਕੇਂਦਰ ਦੇ ਖਿਲਾਫ ਆਰੋਪ ਲਗਾਉਂਦੇ ਹੋ। ਆਰੋਪ ਲਗਾਉਣੇ ਬੰਦ ਕਰੋ, ਕੰਮ ਸਿੱਧੇ ਤੌਰ ਤੇ ਕਰੋ।
ਚਲੋ ਫਿਰ ਕਿਉਂਕਿ NHAI ਨੇ ਜਦੋਂ ਜਿਸ ਤਰ੍ਹਾਂ ਦਾ ਜੇ ਕਹੀਏ ਕਿ ਇਹ ਵਾਦ ਵਿਵਾਦ ਬਣਿਆ ਇੱਕ ਪਾਸੇ ਸਿਆਸੀ ਤੌਰ ਤੇ, ਤੇ ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜਾ ਜ਼ਮੀਨੀ ਤੌਰ ਦੇ ਉੱਤੇ ਇਹ ਹੈ ਕਿ ਬੀਜੇਪੀ ਇਹ ਗੱਲ ਕਹਿੰਦੀ ਹੈ ਵੀ ਠੀਕ ਹੈ, ਜੇਕਰ ਰੇਟਾਂ ਨੂੰ ਲੈ ਕੇ ਕੋਈ ਦਿੱਕਤ ਖੜੀ ਹੁੰਦੀ ਹੈ ਤਾਂ ਡੀਸੀਆਂ ਨੂੰ, ਯਾਨੀ ਕਿ ਕਲੈਕਟਰ ਰੇਟ ਰੇਟ ਤੋਂ ਵਧਾ ਕੇ ਜਿਹੜੀ ਲਾਸਟ ਰਜਿਸਟਰੀ ਦਾ ਜਿਹੜਾ ਫਾਰਮੂਲਾ ਲਾਗੂ ਹੁੰਦਾ ਹੈ, ਕਹਿੰਦੇ ਜਿਹੜੇ ਲੋਕਾਂ ਦੇ ਹਿਸਾਬ ਦੇ ਨਾਲ ਆ ਵੀ ਇੱਕ ਵਾਰੀ ਕਰਕੇ ਤੁਸੀਂ ਅਨਾਉਂਸ ਤਾਂ ਕਰੋ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਜਦੋਂ ਫਿਰ NHAI ਤੇ ਗੱਲ ਆਊਗੀ ਫਿਰ ਕਿਤੇ ਨਾ ਕਿਤੇ ਗੱਲ ਕਹੀ ਜਾ ਸਕਦੀ ਹੈ ਵੀ ਸੂਬਾ ਸਰਕਾਰ ਇਹਦੇ ਵਿੱਚ ਕੋਈ ਅੜਚਨ ਨਹੀਂ ਪਾ ਰਹੀ ਹੈਗੀ ਆ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਜੇ ਐਡੇ ਵੱਡੇ ਪ੍ਰੋਜੈਕਟ ਰੁਕਦੇ ਨੇ ਤਾਂ ਉਹਦਾ ਨੁਕਸਾਨ ਜਿਹੜਾ ਹੈ ਕਿ ਭਵਿੱਖ ਦੇ ਵਿੱਚ ਕੇਂਦਰ ਨੂੰ ਤਾਂ ਹੋਣਾ ਹੀ ਹੋਣਾ, ਸੂਬੇ ਨੂੰ ਵੀ ਨਾਲ ਹੋਊਗਾ। ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।